ਇੰਨੀ ਖੁਸ਼ੀ ਹੋਈ ਹੈ ਕਿ ਮੈਂ ਕਾਫੀ ਟਾਈਮ ਤੋਂ Diljit Dosanjh ਭਾਜੀ ਨੂੰ ਮਿਲਣਾ ਚਾਹੁੰਦਾ ਸੀ। ਔਰ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨਾਲ ਮੇਰੀ ਮੁਲਾਕਾਤ ਹੋਈ। ਉਹਨਾਂ ਨੂੰ ਮਿਲਾਉਣ ਦੇ ਵਿੱਚ ਜਿਹੜੇ ਹੱਕਦਾਰ ਸੀਗੇ, ਉਹ ਗੁਰਪ੍ਰਤਾਪ ਜੀ ਕੰਗ ਸਾਹਿਬ ਨੇ ਮੇਰਾ ਇੰਨਾ ਸਾਥ ਦਿੱਤਾ, ਮੈਂ ਉਹਨਾਂ ਦਾ ਅਹਿਸਾਨ ਨਹੀਂ ਦੇ ਸਕਦਾ। Diljit ਭਾਜੀ ਨੇ ਇੰਨੀ ਹੀ ਇੱਜ਼ਤ ਕੀਤੀ ਮੇਰੀ, ਇੰਨੀ ਹੀ ਇੱਜ਼ਤ ਕੀਤੀ, ਬਹੁਤ ਬਹੁਤ ਜ਼ਿਆਦਾ ਮੇਰੀ ਇੰਨੀ ਇੱਜ਼ਤ ਕੀਤੀ ਔਰ ਹਰ ਇੱਕ ਸਾਹ ਦੇ ਵਿੱਚ ਉਹਨਾਂ ਨੇ ਕਈ ਵਾਰ ਮੇਰੀ ਕਲਮ ਦੀ ਤਾਰੀਫ ਕੀਤੀ। ਸਤਿ ਸ੍ਰੀ ਅਕਾਲ ਜੀ। ਮੈਂ ਦਰਦ ਹਸੀਬ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ। ਮੈਂ ਅੱਜ ਤੁਹਾਨੂੰ ਇੱਕ ਬਹੁਤ ਬੜੀ ਖੁਸ਼ਖਬਰੀ ਦੱਸਣ ਜਾ ਰਿਹਾ ਕਿ ਮੈਨੂੰ ਇੰਨੀ ਖੁਸ਼ੀ ਹੋਈ ਹੈ ਕਿ ਮੈਂ ਕਾਫੀ ਟਾਈਮ ਤੋਂ Diljit Dosanjh ਭਾਜੀ ਨੂੰ ਮਿਲਣਾ ਚਾਹੁੰਦਾ ਸੀ ਔਰ ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨਾਲ ਮੇਰੀ ਮੁਲਾਕਾਤ ਹੋਈ। ਉਹਨਾਂ ਨੂੰ ਮਿਲਾਉਣ ਦੇ ਵਿੱਚ ਜਿਹੜੇ ਹੱਕਦਾਰ ਸੀਗੇ, ਉਹ ਗੁਰਪ੍ਰਤਾਪ ਜੀ ਕੰਗ ਸਾਹਿਬ ਨੇ ਮੇਰਾ ਇੰਨਾ ਸਾਥ ਦਿੱਤਾ, ਮੈਂ ਉਹਨਾਂ ਦਾ ਅਹਿਸਾਨ ਨਹੀਂ ਦੇ ਸਕਦਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ Diljit Dosanjh ਭਾਜੀ ਨੂੰ ਮਿਲਾਇਆ। ਉੱਥੋਂ ਜਦ ਮੈਂ ਪਹੁੰਚਿਆ, Diljit ਭਾਜੀ ਨੇ ਇੰਨੀ ਹੀ ਇੱਜ਼ਤ ਕੀਤੀ ਮੇਰੀ, ਇੰਨੀ ਹੀ ਇੱਜ਼ਤ ਕੀਤੀ, ਬਹੁਤ ਬਹੁਤ ਜ਼ਿਆਦਾ ਮੇਰੀ ਇੰਨੀ ਇੱਜ਼ਤ ਕੀਤੀ ਔਰ ਹਰ ਇੱਕ ਸਾਹ ਦੇ ਵਿੱਚ ਉਹਨਾਂ ਨੇ ਕਈ ਵਾਰ ਮੇਰੀ ਕਲਮ ਦੀ ਤਾਰੀਫ ਕੀਤੀ। ਮੈਂ ਆਪਣੇ ਆਪ ਨੂੰ ਬੜਾ ਇਮੋਸ਼ਨਲ ਹੋਇਆ, ਮੈਂ ਆਪਣੇ ਆਪ ਨੂੰ ਬੜਾ ਹੀ ਖੁਸ਼ਨਸੀਬ ਇਨਸਾਨ ਸਮਝਿਆ ਕਿ ਐਡਾ ਬੜਾ ਦੁਨੀਆ ਦਾ ਬਹੁਤ ਬੜਾ ਸਟਾਰ, ਜਿਹਦੀ ਪੂਰੀ ਦੁਨੀਆ, ਬੜੇ ਬੜੇ ਲੋਕ ਜਿਨ੍ਹਾਂ ਨੂੰ ਮਿਲਣ ਨੂੰ ਤਰਸਦੇ ਨੇ, ਇੱਕ ਛੋਟੇ ਜਿਹੇ ਬੰਦੇ ਦੀ ਉਹਨਾਂ ਨੇ ਇੰਨੀ ਇੱਜ਼ਤ ਕੀਤੀ ਹੈ। ਰੱਬ ਉਹਨਾਂ ਨੂੰ ਤੰਦਰੁਸਤੀ ਦੇਵੇ, ਰੱਬ ਉਹਨਾਂ ਨੂੰ ਇਸ ਤਰੀਕੇ ਬੁਲੰਦ 'ਚ ਰਹਿਣ, ਬੁਲੰਦੀਆਂ ਇਸ ਤਰ੍ਹਾਂ ਛੂਹਣ ਔਰ ਹਮੇਸ਼ਾ ਉਹ ਤੰਦਰੁਸਤ ਰਹਿਣ, ਤਾਂ ਕਿ ਹਮੇਸ਼ਾ ਹਮੇਸ਼ਾ ਲਈ ਇਸ ਤਰ੍ਹਾਂ ਹੀ ਉਹ ਯਾਨੀ ਕਿ ਬੁਲੰਦੀਆਂ ਨੂੰ ਛੂੰਹਦੇ ਰਹਿਣ। ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ, ਜਿੰਨੀ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ, ਜਿੰਨੀ ਮੇਰੀ ਉਹਨਾਂ ਨੇ ਇੱਜ਼ਤ ਕੀਤੀ ਹੈ ਔਰ ਹਰ ਸਾਹ ਦੇ ਵਿੱਚ ਮੇਰੀ ਕਲਮ ਦੀ ਤਾਰੀਫ ਕੀਤੀ ਹੈ। ਔਰ ਨਾਲ ਦੇ ਜੋ ਬਾਊਂਸਰ ਤੱਕ ਉਹਨਾਂ ਨੂੰ ਬੜੇ ਖੁਸ਼ ਸੀਗੇ, ਬੜੇ ਉਹਨਾਂ ਨੂੰ ਵੀ ਮਿਲਾਨ ਦੇ ਵਿੱਚ ਇੰਨੀ ਖੁਸ਼ੀ, ਉਹਨਾਂ ਨੇ ਵੀ ਬਹੁਤ ਰਿਸਪੈਕਟ ਕੀਤੀ। ਔਰ ਗੁਰਪ੍ਰਤਾਪ ਜੀ ਨੇ, ਮੈਂ ਉਹਨਾਂ ਦਾ ਬੜਾ ਅਹਿਸਾਨ ਮੰਨਦਾ ਕਿ ਉਹਨਾਂ ਨੇ ਮੈਨੂੰ, ਮੈਂ ਉਹਨਾਂ ਨੂੰ ਮੀਡੀਆ ਰਾਹੀਂ ਮੈਂ ਉਹਨਾਂ ਦਾ ਧੰਨਵਾਦ ਕਰਦਾ, Diljit ਭਾਜੀ ਦੇ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨੇ ਮੇਰੀ ਇੰਨੇ ਟਾਈਮ ਦੀ, 2-4 ਮਹੀਨਿਆਂ ਦੀ ਕੋਸ਼ਿਸ਼, ਜਿਹੜੀ ਮੈਂਨੇ ਮਿਹਨਤ ਕੀਤੀ, ਜੋ ਉਹਨਾਂ ਨੇ ਮਤਲਬ ਮੇਰੇ ਮਿਲ ਕੇ ਮੇਰਾ ਯਾਨੀ ਕਿ ਜ਼ਿੰਦਗੀ ਨੂੰ ਸਫਲ ਕਰਤਾ। ਮੈਂ ਇੱਕ ਆਪਣੀ ਤਰਫ ਤੋਂ ਮੇਰੇ ਦਿਲ ਦੇ ਵਿੱਚੋਂ ਇੱਕ ਦਿਲ ਕਰਦਾ ਕਿ ਮੈਂ ਉਹਨਾਂ ਦਾ ਦੀਵਾਨਾ ਹੋ ਗਿਆ। ਉਹਨਾਂ ਨੂੰ ਸਪੈਸ਼ਲ ਕਿਹਾ ਕਿ ਭਾਜੀ ਵੀ, ਯਾਨੀ ਕਿ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਾਜੀ, ਮੈਨੇ ਦੁਨੀਆ ਦੇ ਵਿੱਚ ਮੈਂ ਬਹੁਤ ਫਿਰਿਆ ਕਿ ਐਡਾ ਬੜਾ ਲੈਵਲ ਦਾ ਇਨਸਾਨ, ਐਡਾ ਬੜਾ ਮਤਲਬ ਵੀ ਮਤਲਬ ਜਿਨ੍ਹਾਂ ਦੀ ਇੰਨਾ ਬੁਲੰਦ ਦੇ ਵਿੱਚ ਜਿਹੜੇ ਬਹੁਤ ਅੱਛੇ ਐਕਟਰ ਵੀ ਨੇ, ਬਹੁਤ ਅੱਛੇ ਸਿੰਗਰ ਵੀ ਨੇ, ਪੂਰੀ ਦੁਨੀਆ 'ਚ ਨਾਮ ਵੀ ਹੈ। ਉਹਨੇ ਇੱਕ ਛੋਟੇ ਸ਼ਖਸ ਨੂੰ ਜਿਹੜੀ ਇੰਨੀ ਇੱਜ਼ਤ ਬਖਸ਼ੀ ਹੈ, ਇੱਕ ਇੱਜ਼ਤ ਹੁੰਦੀ ਹੈ, ਇੱਕ ਬਹੁਤ ਜ਼ਿਆਦਾ ਇੱਜ਼ਤ ਹੁੰਦੀ ਹੈ। ਉਹਨਾਂ ਨੇ ਬਹੁਤ ਬਹੁਤ ਜ਼ਿਆਦਾ ਇੱਜ਼ਤ ਕੀਤੀ, ਮੈਨੂੰ ਦਿੱਤੀ ਹੈ, ਬਹੁਤ ਮੇਰੀ ਰਿਸਪੈਕਟ ਕੀਤੀ ਹੈ। ਮੈਂ ਵੀ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਬਹੁਤ ਰਿਸਪੈਕਟ ਕਰਦਾ। ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ, ਮਰਦੇ ਦਮ ਤੱਕ ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਇੱਕ ਛੋਟੇ ਜਿਹੇ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ, ਇੰਨੀ ਮੇਰੀ ਕਲਮ ਦੀ ਤਾਰੀਫ ਕਰਿਆ ਹੈ ਉਹਨਾਂ ਨੇ। ਜਿੰਨੀ ਟਾਈਮ ਮੇਰੀ ਮਤਲਬ ਉਹਨਾਂ ਨਾਲ ਮੁਲਾਕਾਤ ਹੋਈ ਹੈ, ਹਰ ਸਾਹ ਵਿੱਚ ਉਹਨਾਂ ਨੇ ਮੇਰੀ ਤਾਰੀਫ ਕੀਤੀ ਹੈ ਕਲਮ ਦੀ, ਔਰ ਮੈਂ ਉਹਨਾਂ ਦੀ ਹਰ ਸਾਹ 'ਚ ਇਹੀ ਤਾਰੀਫ ਕਰੂੰਗਾ। ਉਸ ਰੱਬ ਤੋਂ, ਪ੍ਰਮਾਤਮਾ ਤੋਂ ਇਹ ਦੁਆ ਕਰੂੰਗਾ ਕਿ ਕੰਗ ਸਾਹਿਬ ਨੂੰ ਤੇ Diljit ਭਾਜੀ ਨੂੰ ਹਮੇਸ਼ਾ ਤੰਦਰੁਸਤ ਰੱਖੇ ਰੱਬ, ਤੇ ਹਮੇਸ਼ਾ ਇਸ ਤਰ੍ਹਾਂ ਹੀ ਬੁਲੰਦੀਆਂ ਛੂੰਹਦੇ ਰਹਿਣ। ਬਹੁਤ ਬਹੁਤ ਧੰਨਵਾਦ। Thank you.